ਸੀ ਜੀ ਵੀਡੀਓ ਬਣਾਉਣ। ਕਬੂਤਰਾਂ ਨੂੰ ਪਾਵਾਂਗੇ ਜੀ ਆਪਾਂ ਰੋਟੀ, ਬਹੀ ਰੋਟੀ ਪਾਵਾਂਗੇ ਕਬੂਤਰਾਂ ਨੂੰ, ਤਾਂ ਜੋ ਬੱਚੇ ਵਧੀਆ ਪਲ ਸਕਣ। ਤੇ ਆਪਾਂ ਪਾਉਣਾ ਉਹਨਾਂ ਕਬੂਤਰਾਂ ਨੂੰ ਜੀ ਰੋਟੀ। ਤੇ ਆਹ ਲੈ ਲਈ ਆਪਾਂ ਰੋਟੀ, ਹੁਣ ਚੂਰਾਂਗੇ, ਚੂਰ ਕੇ ਪਾਉਂਦੇ ਹਾਂ ਰੋਟੀ ਇਹਨਾਂ ਨੂੰ। ਤੇ ਦੇਖ ਸਕਦੇ ਹੋ ਤੁਸੀਂ, ਲੱਗਿਆ ਇਹਨਾਂ ਨੂੰ ਕਬੂਤਰਾਂ ਨੂੰ ਰੋਟੀ ਪਾਉਣ ਚੂਰ ਕੇ। ਰੋਟੀਆਂ ਇੱਥੇ ਚੂਰਾਂਗੇ ਹੱਥਾਂ ਦੇ ਵਿੱਚ ਮਲਦੀ ਚੰਗੀ ਤਰ੍ਹਾਂ। ਬਹੀ ਰੋਟੀ ਹੈ ਜੀ, ਐਂ ਕਰੀ ਜਾਓ, ਮਲੀ ਜਾਣੀ, ਟੁੱਟ ਜਾਣੀ ਚੰਗੀ ਤਰ੍ਹਾਂ। ਐਨ ਕਬੂਤਰ ਖਾਣਗੇ, ਬੱਚਿਆਂ ਨੂੰ ਦੇਣਗੇ, ਇਹਨਾਂ ਬੱਚਿਆਂ ਦੀ ਗਰੋਥ ਬਹੁਤ ਜਲਦੀ ਵੱਧਦੀ ਹੈ ਬਹੀ ਰੋਟੀ ਨਾਲ ਹੀ। ਚੂਰਨੀ ਸੌਖੀ ਆ, ਜਿਹੜਾ ਕੋਈ ਬੜਾ ਪੀਸ ਰਹਿ ਗਿਆ ਕਬੂਤਰਾਂ ਨੇ ਆਪੇ ਤੋੜ ਕੇ ਖਾ ਜਾਣਾ। ਬਹੁਤ ਵਧੀਆ ਚੀਜ਼ ਹੈ ਜੀ ਬਹੀ ਰੋਟੀ, ਬਹੁਤ ਜਾਨ ਹੁੰਦੀ ਹੈ ਜੀ ਬਹੀ ਰੋਟੀ 'ਚ। ਬੰਦਿਆਂ ਨੂੰ ਵੀ ਡਾਕਟਰ ਅੱਜ ਕੱਲ੍ਹ ਕਹਿੰਦੇ ਨੇ ਵੀ ਬਹੀ ਰੋਟੀ ਖਾਓ, ਰਾਤ ਨੂੰ ਬਣਾ ਕੇ ਰੱਖ ਲਓ, ਸਵੇਰੇ ਖਾਓ। ਅਤੇ ਬਹੁਤ ਵਧੀਆ ਚੀਜ਼ ਹੈ ਜੀ ਇਹ। ਆਪਣੇ ਬੱਚੇ ਗਰੋਥ ਕਰਨੋਂ ਛੱਡ ਗਏ ਸੀਗੇ, ਇਹ ਸ਼ੁਰੂ ਕੀਤੀ ਹੈ ਜੀ ਹੁਣ ਬੱਚਿਆਂ ਦਾ ਫਰਕ ਲੱਗ ਗਿਆ ਜੀ ਪੈਣ। ਰੋਟੀ ਨੂੰ ਤਾਂ ਬਹੁਤ ਭੱਜ ਭੱਜ ਪੈਂਦੇ ਨੇ ਜੀ, ਆਉਣਗੇ ਹੌਲੀ ਹੌਲੀ, ਡਰਦੇ ਨੇ ਥੋੜ੍ਹੇ ਕਬੂਤਰ। ਆਪਾਂ ਨੂੰ ਚੂਰ ਦੀਆਂ ਚਾਰ ਪੰਜ ਰੋਟੀਆਂ ਲਿਆਂਦੀਆਂ ਆਪਾਂ, ਹੁਣ ਇਹ ਚੂਰ ਦਾਂਗੇ ਇਹਨਾਂ ਨੂੰ ਤੇ ਲੱਗ ਜਾਣਗੇ ਖਾਣ ਜੀ। ਦੇਖੋ ਜੀ।
ਲਓ ਵੀ ਮਿੱਤਰੋ, ਰੋਟੀ ਬਹੁਤ ਸੌਖੀ ਹੈ ਚੂਰਨੀ ਆ। ਪਹਿਲਾਂ ਹੱਥਾਂ ਦੇ ਵਿੱਚ ਭੋਰ ਲਓ ਇਹਨੂੰ ਚੰਗੀ ਤਰ੍ਹਾਂ ਬਹੀਆਂ ਰੋਟੀਆਂ ਨੂੰ। ਪਾ ਦਿੱਤਾ, ਮਲ ਦੋ ਲੱਗ। ਹੁਣ ਆ ਜਾਣੇ ਨੇ, ਸਾਰੇ ਹੀ ਆ ਜਾਣੇ ਨੇ, ਇਹ ਲੱਗਣਗੇ ਜੀ ਖਾਣ। ਮੈਂ ਜੀ ਉੱਠਣ ਦੀ ਦੇਰ ਆ ਥੋੜ੍ਹੀ, ਜਦੋਂ ਮੈਂ ਉੱਠ ਗਿਆ ਤੇ ਸਾਰਿਆਂ ਨੇ ਲੱਗ ਜਾਣਾ ਇਹਨਾਂ ਨੇ ਖਾਣ। ਆ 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 ਆ। ਥੋੜ੍ਹਾ ਡਰਦੇ ਨੇ ਹਲੇ, ਹਟ ਜਾਣਗੇ ਡਰ ਨੂੰ। ਆ ਆ ਆ ਆ। ਡੱਬੀਆਂ ਵਾਲੇ ਕਬੂਤਰਾਂ ਨੂੰ ਪਾਤੀ ਜੀ ਆਪਾਂ ਨੇ ਰੋਟੀ, ਤੇ ਤੁਸੀਂ ਦੇਖ ਸਕਦੇ ਹੋ ਲੱਗ ਗਏ ਜੀ ਖਾਣ ਇਹ। ਲਓ ਦੇਖੋ ਜੀ, ਚੂਰਤੀ ਆਪਾਂ ਰੋਟੀ, ਹੁਣ ਸਾਰੇ ਹੀ ਲਾ ਜਾਣਗੇ ਕਬੂਤਰ। ਆ ਆ ਆ ਆ ਆ ਆ ਆ। ਲੱਗ ਗਏ ਨੇ ਜੀ ਖਾਣ। ਰੋਟੀ ਚੂਰੀ ਹੈ ਜੀ ਆਪਾਂ ਨੇ, ਜਿਹੜਾ ਕੋਈ ਬੜਾ ਪੀਸ ਰਹਿ ਗਿਆ ਉਹਨੂੰ ਬਾਅਦ ਚ ਮਲ ਦਾਂਗੇ। ਖਾ ਰਹੇ ਨੇ। ਬਹੁਤ ਫਾਇਦਾ ਹੈ ਰੋਟੀ ਪਾਉਣ ਦਾ ਕਬੂਤਰਾਂ ਨੂੰ ਜੀ, ਬੱਚਿਆਂ ਦੀ ਗਰੋਥ ਬਹੁਤ ਸੋਹਣੀ ਹੁੰਦੀ ਆ ਜੇ ਰੋਟੀ ਪਾਉਂਦੇ ਇਹਨਾਂ ਨੂੰ ਆਪਾਂ। ਤੇ ਦੇਖੋ ਕਿਵੇਂ ਲੱਗ ਗਏ ਖਾਣ। ਤੇ ਰੋਟੀ ਖਾ ਕੇ ਬੱਚਿਆਂ ਨੂੰ ਦੇਣਗੇ ਜੀ ਚੋਗਾ। ਬਾਅਦ ਚ ਦਿਖਾਉਂਦੇ ਹਾਂ ਤੁਹਾਨੂੰ ਬੱਚੇ ਵੀ ਆਪਾਂ ਬੈਠੇ। ਤੇ ਹੁਣ ਆਪਾਂ ਪਾਵਾਂਗੇ ਇਹਨਾਂ ਨੂੰ ਪਾਣੀ, ਪਾਣੀ ਪਾ ਦਈਏ ਤੌੜੀਆਂ ਦੇ ਵਿੱਚ, ਭਰ ਦਈਏ ਪਾਣੀ। ਆ ਡੱਬੇ ਚੱਕੇ ਨੇ, ਡੱਬੇ ਸਾਰੇ ਇੱਕ ਵਾਰੀ ਹੁਣ ਸਾਫ਼ ਕਰਕੇ ਭਰ ਦੇਣੇ ਨੇ ਆਪਾਂ ਨੇ ਜੀ। ਤੇ ਤੁਸੀਂ ਇੰਨੇ ਦੇਖੋ। ਲਓ ਜੀ, ਅੱਜ ਆਪਾਂ ਤੁਹਾਨੂੰ ਇੰਨਾ ਕੁ ਦਿਖਾਇਆ ਵੀਡੀਓ ਦੇ ਵਿੱਚ ਰੋਟੀ ਚੂਰ ਕੇ ਪਾਈ ਹੋਈ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਰੋਟੀ ਖਾ ਰਹੇ ਨੇ ਚੂਰੀ ਹੋਈ ਮੋਟੀ ਮੋਟੀ, ਸਭ ਖਾ ਜਾਣੀ ਇਹਨਾਂ ਨੇ। ਕੋਈ ਜ਼ਿਆਦਾ ਇੱਕ ਦੋ ਪੀਸ ਵਿੱਚ ਵੱਡੇ ਨੇ, ਬਾਅਦ ਚੂਰ ਦਾਂਗੇ ਇਹਨਾਂ ਨੂੰ ਚੱਕ ਕੇ, ਤਾਂ ਕਿ ਇਹਨਾਂ ਨੂੰ ਆ ਬਰੀਕ ਖਾ ਲੈਣ ਦਿਓ। ਠੀਕ ਹੈ ਮੇਰੇ ਭਰਾ, ਸਾਰੇ ਪਾਇਆ ਕਰੋ ਜੀ, ਜਿਹਨਾਂ ਕੋਲ ਬੱਚੇ ਕੱਢੇ ਹੋਏ ਨੇ ਕਬੂਤਰਾਂ ਨੇ ਰੋਟੀ ਚੂਰ ਕੇ, ਉਹਨਾਂ ਨਾਲ ਵੀ ਬੱਚੇ ਬਹੁਤ ਸੋਹਣੇ ਪਲਦੇ ਨੇ। ਓਕੇ ਜੀ, ਧੰਨਵਾਦ ਮੇਰੇ ਸਾਰੇ ਭਰਾਵਾਂ ਦਾ ਜੀ। ਆਪਣੇ ਚੈਨਲ ਨੂੰ ਪਿਆਰ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਕਬੂਤਰਾਂ ਬਾਰੇ ਨੌਲੇਜ ਆਪਾਂ ਦਿੰਦੇ ਰਹਾਂਗੇ ਤੁਹਾਨੂੰ।